ਸ੍ਰੀ ਵਾਹਿਗੁਰੂ ਸਾਹਿਬ ਜੀ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਲਬ ਪਾਪ ਦੁਇ ਰਾਜਾ ਮਹਿਤਾ, ਕੂੜ ਹੋਆ ਸਿਕਦਾਰ। ਕਾਮ ਨੇਬ ਸਦ ਪੁੱਛੀਐ, ਬਹਿ ਬਹਿ ਕਰੇ ਵੀਚ ਵਿਚਾਰ। ਅੰਧੀ ਰਈਅਤ ਗਿਆਨ ਵਿਹੂਣੀ, ਪਾਹੇ ਭਰੇ ਮੁਰਦਾਰ। ਗਿਆਨੀ ਨਚਹਿ ਵਾਜੇ ਵਾਵਹਿ, ਰੂਪ ਕਰਹਿ ਸੀਗਾਰ। ਉੱਚੇ ਕੂਕਹਿ ਵਾਦਾ ਗਾਵਹਿ, ਜੋਧਾ ਕਿਆ ਵਿਚਾਰ। ਮੂਰਖ ਪੰਡਿਤ ਹਿਕਮਤ ਹੁਜਤ, ਸੰਜੈ ਕਰਹਿ ਪਿਆਰ। ਧਰਮੀ ਧਰਮ ਕਰਹਿ ਗਾਵਾਵਹਿ, ਮੰਗਹਿ ਮੋਖ ਦੁਆਰ। ਜਤੀ ਸਦਾ ਵਹੇ ਜੁਗਤ ਨ ਜਾਣਹਿ, ਛੱਡ ਬਹਿ ਘਰ ਬਾਰ। ਸਭ ਕੋ ਪੂਰਾ ਆਪੇ ਹੋਵੈ, ਘਟ ਨ ਕੋਈ ਆਖੈ। ਪਤ ਪਰਵਾਣਾ ਪਿਛੈ ਪਾਈਐ, ਤਾ ਨਾਨਕ ਤੋਲਿਆ ਜਾਪੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਕੇ ਆਪਣੇ ਜੀਵਨ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹੋ।
ਸੋ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਅੰਮ੍ਰਿਤ ਵੇਲੇ ਤੋਂ ਹੀ ਸੁੰਦਰ ਦੀਵਾਨ ਸਜੇ ਹੋਏ ਹਨ। ਸਮਾਂ ਹੋਇਆ ਏ ਗੁਰਬਾਣੀ ਦੀ ਵਿਚਾਰ ਦਾ। ਗੁਰੂ ਦੀ ਕਿਰਪਾ ਦੇ ਨਾਲ ਜਿਸ ਪ੍ਰਕਾਰ ਆਸਾਕੀਵਾਰ ਗੁਰਬਾਣੀ ਦੀ ਲੜੀਵਾਰ ਜੋ ਕਥਾ ਆਰੰਭ ਹੋਈ ਸੀ, ਉਹ ਚੱਲ ਰਹੀ ਹੈ ਤੇ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਗਿਆਰ੍ਹਵੀਂ ਪੌੜੀ ਦੇ ਨਾਲ ਜੋ ਤਿੰਨ ਸ਼ਲੋਕ ਆਏ ਹਨ, ਉਹਨਾਂ ਦੇ ਵਿੱਚੋਂ ਇੱਕ ਸ਼ਲੋਕ ਤੱਕ ਦੀ ਜੋ ਵਿਚਾਰ ਹੈ ਉਹ ਸੰਪੂਰਨ ਹੋ ਚੁੱਕੀ ਹੈ। ਆਪ ਸੰਗਤਾਂ ਨੇ ਪਿਛਲੇ ਦੀਵਾਨਾਂ ਦੇ ਅੰਦਰ ਸਰਵਣ ਕੀਤੀ, ਜਿੱਥੇ ਸਤਿਗੁਰੂ ਸਾਹਿਬ ਜੀਆਂ ਨੂੰ, ਕਿਉਂਕਿ ਕੱਲ ਬੇਨਤੀ ਕੀਤੀ ਸੀ ਕਿ ਦੋ ਉਥਾਨਕਾਵਾਂ ਬਣਦੀਆਂ ਨੇ, ਇੱਕ ਸਿੱਧਾਂ ਨੇ ਸਤਿਗੁਰੂ ਸਾਹਿਬ ਜੀਆਂ ਨੂੰ ਸਵਾਲ ਕਰਨਾ, ਦੂਸਰਾ ਰਾਏ ਬੁਲਾਰ ਨੇ ਸਵਾਲ ਕਰਨਾ ਕਿ ਇਹ ਸੰਸਾਰ ਤੇ ਕੀ ਵਾਪਰ ਰਿਹਾ ਹੈ, ਇਹ ਕਲਯੁਗ ਦੇ ਵਿੱਚ ਕੀ ਵਾਪਰ ਰਿਹਾ ਹੈ। ਤੋ ਸਤਿਗੁਰੂ ਸਾਹਿਬ ਜੀਆਂ ਨੇ ਪਹਿਲੇ ਸ਼ਲੋਕ ਦੇ ਵਿੱਚ ਦੱਸਿਆ ਕਿ ਸੱਚ ਦਾ ਤੇ ਕਾਲ ਪੈ ਗਿਆ ਹੈ, ਝੂਠ ਦਾ ਵਰਤਾਰਾ ਵਰਤ ਰਿਹਾ ਏ, ਝੂਠ ਬੋਲਣ ਵਾਲੇ ਭੂਤਨੇ ਨੇ, ਬਤਾਲੇ ਨੇ। ਜੇ ਫਲ ਪੂਰਾ ਹੁੰਦਾ ਤੇ ਉਹ ਬੀਜਿਆ ਜਾਂਦਾ ਤੇ ਉਹਨੇ ਉੱਗਣਾ ਸੀ, ਉਹ ਫਲ ਫਲੀਭੂਤ ਹੋਣਾ ਸੀ, ਪਰ ਉਹ ਫਲ ਦੇ ਟੁਕੜੇ ਟੁਕੜੇ ਹੋ ਗਏ, ਉਹ ਹੁਣ ਅੰਕੁਰਿਤ ਨਹੀਂ ਹੋਣਾ, ਉਹ ਦਾਲ ਬਣ ਗਈ ਹੈ। ਉਸੇ ਪ੍ਰਕਾਰ ਇਹ ਕੋਈ ਰੁੱਤ ਹੈ, ਇਹ ਜਿਹੜੀ ਕਲਯੁਗ ਦੇ ਵਿੱਚ ਜਿਹੜੀ ਰੁੱਤ ਹੈ ਉਹ ਪ੍ਰਮਾਤਮਾ ਦਾ ਨਾਮ ਬੀਜਣ ਦੀ ਹੈ। ਜਿਸ ਪ੍ਰਕਾਰ ਸਤਜੁਗ ਸਤ, ਤੇਤਾ ਜੱਗੀ, ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦਿੜੈ ਕਲ ਕੇਵਲ ਨਾਮ ਆਧਾਰ। ਕਲਯੁਗ ਦੇ ਵਿੱਚ ਕੇਵਲ ਪ੍ਰਮਾਤਮਾ ਦਾ ਨਾਮ ਹੀ ਆਧਾਰ ਹੈ, ਪ੍ਰਮਾਤਮਾ ਦਾ ਨਾਮ ਹੀ ਮਨੁੱਖ ਦਾ ਆਸਰਾ ਹੈ। ਸੋ ਇਸ ਕਰਕੇ ਅਬ ਕੱਲੂ ਆਇਓ ਰੇ, ਇਕ ਨਾਮ ਬੋਵੋ ਬੋਵੋ ਆਨ ਰੂਤ ਨਾਹੀ ਨਾਹੀ। ਹੁਣ ਕਲਯੁਗ ਆ ਗਿਆ ਏ, ਇੱਕ ਨਾਮ ਬੋਵੋ, ਪ੍ਰਮਾਤਮਾ ਦੇ ਨਾਮ ਨੂੰ ਬੋਣਾ ਕਰੋ, ਪਰਮਾਤਮਾ ਦੇ ਨਾਮ ਨੂੰ ਬੀਜਣਾ ਕਰੋ, ਕਿਉਂਕਿ ਇਹ ਕਰਮਾਂ ਦਾ ਗੇੜ ਐਸਾ ਏ, ਜਿਹੜੇ ਕਰਮ ਮਨੁੱਖ ਬੀਜਦਾ ਏ ਉਹ ਕਰਮ ਵੱਢਣੇ ਪੈਂਦੇ ਨੇ। ਜਿਸ ਪ੍ਰਕਾਰ ਅੱਜ ਆਪਾਂ ਜੇ ਸੁੱਖ ਭੋਗ ਰਹੇ ਹਾਂ ਤਾਂ ਇਸ ਤੋਂ ਭਾਵ ਕਿ ਆਪਣੇ ਜਿਹੜੇ ਪੂਰਬਲੇ ਕਰਮ, ਆਪਣੇ ਜਿਹੜੇ ਪਿਛਲੇ ਕਰਮ ਨੇ ਉਹ ਚੰਗੇ ਨੇ। ਗੁਰੂ ਸਾਹਿਬ ਜੀਆਂ ਦੀ ਕਿਰਪਾ ਏ ਤੇ ਅੱਜ ਆਪਾਂ ਨੂੰ ਇਹ ਮਨੁੱਖਾ ਜਨਮ ਦੇ ਵਿੱਚ ਸਿੱਖਾਂ ਦੇ ਘਰ ਦੇ ਵਿੱਚ ਜਨਮ ਪ੍ਰਾਪਤ ਹੋਇਆ ਏ। ਇਸ ਕਰਕੇ ਇਹ ਚੰਗੇ ਕਰਮਾਂ ਦੀ ਨਿਸ਼ਾਨੀ ਹੈ।
ਤੇ ਉਸੇ ਪ੍ਰਕਾਰ ਹੁਣ ਜੇ ਸਿੱਖਾਂ ਦੇ ਘਰ ਦੇ ਜਨਮ ਲੈ ਕੇ ਵੀ ਪ੍ਰਮਾਤਮਾ ਦਾ ਨਾਮ ਨਾ ਜਪਿਆ, ਪ੍ਰਮਾਤਮਾ ਦੀ ਵਡਿਆਈ ਨਾ ਕੀਤੀ, ਸੇਵਾ ਨਾ ਕੀਤੀ, ਤੇ ਫਿਰ ਆਉਣ ਦਾ ਕੀ ਫਾਇਦਾ? ਇਹ ਰੁੱਤ ਆਈ ਹੈ ਪ੍ਰਮਾਤਮਾ ਦੇ ਨਾਮ ਬੀਜਣ ਦੀ। ਜਿਹੜਾ ਪ੍ਰਮਾਤਮਾ ਦਾ ਨਾਮ ਬੀਜੇਗਾ, ਉਹ ਪ੍ਰਮਾਤਮਾ ਦੇ ਨਾਮ ਦਾ ਜਿਹੜਾ ਫਲ ਹੈ ਉਹ ਵੱਢੇਗਾ। ਇਸ ਕਰਕੇ ਇਹ ਜੀਵਨ ਨੂੰ ਸਫਲ ਬਣਾਉਣ ਦੇ ਲਈ ਪ੍ਰਮਾਤਮਾ ਦਾ ਨਾਮ ਬੀਜਣਾ ਕਰੋ, ਕਿਉਂਕਿ ਕਰਮਾਂ ਦਾ ਗੇੜ ਨਹੀਂ ਖਤਮ ਹੋਣਾ। ਕਰਮਾਂ ਦੀ ਜਿਹੜੀ ਗਤੀ ਹੈ, ਕਰਮਾਂ ਦਾ ਗੇੜ ਉਸੇ ਪ੍ਰਕਾਰ ਚੱਲਣਾ ਏ। ਜਿਹੋ ਜਿਹਾ ਬੀਜੇਗਾ ਉਹੋ ਜਿਹਾ ਮਨੁੱਖ ਨੂੰ ਵੱਢਣਾ ਪੈਣਾ ਏ। ਇਸ ਕਰਕੇ ਇਹ ਜਿਹੜਾ ਮਨ ਹੈ, ਜਿਹੜਾ ਅਗਿਆਨ ਦੇ ਵਸ ਵਿੱਚ ਹੋਇਆ ਪਿਆ ਏ, ਉਸ ਨੂੰ ਭਾਉ ਤੇ ਭਾਉ, ਭਾਉ ਕਹਿੰਦੇ ਨੇ ਪ੍ਰੇਮ ਨੂੰ ਤੇ ਭਾਉ ਕਹਿੰਦੇ ਨੇ ਡਰ ਨੂੰ। ਪਰਮਾਤਮਾ ਦੇ ਨਾਮ ਦਾ ਡਰ ਤੇ ਪਰਮਾਤਮਾ ਦਾ ਪ੍ਰੇਮ ਧਾਰਨ ਕਰਕੇ ਇਹਨੂੰ ਜਿਹੜਾ ਆਨੰਦ ਦਾ ਰੰਗ ਹੈ ਉਹ ਚੜਾਉਣਾ ਕਰੀਏ ਮਨ ਨੂੰ। ਤੇ ਜਿੱਦਣ ਆਨੰਦ ਦਾ, ਭਗਤੀ ਦਾ ਰੰਗ ਚੜ ਗਿਆ, ਫਿਰ ਸਾਰੇ ਜਗਤ ਦੇ ਵਿੱਚ ਜੈ ਜੈਕਾਰ ਹੋਵੇਗੀ, ਕੂੜ ਰਵੇਗਾ ਨਹੀਂ। ਸੋ ਸਤਿਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕਰਕੇ ਪਹਿਲੇ ਸ਼ਲੋਕ ਦੇ ਅੰਦਰ ਦੱਸਿਆ। ਹੁਣ ਦੂਸਰਾ ਸ਼ਲੋਕ ਆਇਆ। ਦੂਸਰੇ ਸ਼ਲੋਕ ਦੇ ਵਿੱਚ ਸਤਿਗੁਰੂ ਸਾਹਿਬ ਜੀਆਂ ਨੂੰ ਸਿੱਧਾਂ ਨੇ ਤੇ ਰਾਏ ਬੁਲਾਰ ਨੇ ਸਵਾਲ ਕੀਤਾ ਕਿ ਕਲਯੁਗ ਦੇ ਵਿੱਚ ਵਾਪਰ ਕੀ ਰਿਹਾ ਏ, ਕਲਯੁਗ ਦੇ ਵਿੱਚ ਹੋ ਕੀ ਰਿਹਾ ਏ? ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਬਾਣੀ ਦਾ ਬਚਨ ਆਉਂਦਾ, ਕਲਕਾਤੀ ਰਾਜੇ ਕਾ ਸਾਈ, ਧਰਮ ਪੰਖ ਕਰ ਉੱਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਕਹਿ ਚੜਿਆ। ਕਹਿੰਦੇ ਕਲਯੁਗ ਦੇ ਵਿੱਚ ਝੂਠ ਵਾਪਰ ਰਿਹਾ ਤੇ ਜਿਹੜੇ ਰਾਜੇ ਕਸਾਈ ਹੋ ਗਏ। ਜਿਹੜਾ ਧਰਮ ਸੀ ਨਾ, ਜਿਹੜਾ ਮਨੁੱਖਾਂ ਦੇ ਅੰਦਰ ਵੇਖਿਆ ਜਾਣਾ ਸੀ, ਉਹ ਧਰਮ ਖੰਭ ਲਾ ਕੇ ਉੜ ਗਿਆ। ਤੇ ਜਿੱਦਾਂ ਮੱਸਿਆ ਵਾਲੇ ਦਿਨ ਹਨੇਰਾ ਹੀ ਹੁੰਦਾ ਏ, ਉਸੇ ਪ੍ਰਕਾਰ ਇਹ ਝੂਠ ਦਾ ਹਨੇਰਾ ਇਹ ਸੰਸਾਰ ਤੇ ਫੈਲ ਗਿਆ। ਮੱਸਿਆ ਵਾਲੇ ਦਿਨ ਜਿੱਦਾਂ ਚੰਦਰਮਾ ਨਹੀਂ ਚੜ੍ਹਦਾ, ਉਸੇ ਪ੍ਰਕਾਰ ਜਿਹੜਾ ਸੱਚ ਦਾ ਚੰਦਰਮਾ ਏ ਉਹ ਪਤਾ ਨਹੀਂ ਕਿੱਥੇ ਲੁਪਾਇਮਾਨ ਹੋ ਗਿਆ, ਦਿਸਦਾ ਨਹੀਂ ਹੈ। ਇਸ ਪ੍ਰਕਾਰ ਦੀ ਜਿਹੜੀ ਦਸ਼ਾ ਏ, ਇਹ ਕਲਯੁਗ ਦੇ ਸਮੇਂ ਦੇ ਅੰਦਰ ਬਣੀ ਪਈ ਹੈ। ਅੱਗੇ ਸਤਿਗੁਰੂ ਸਾਹਿਬ ਜੀ ਦੱਸਣਗੇ ਕਿ ਅਗਿਆਨ ਕਿਸ ਪ੍ਰਕਾਰ ਰਾਜਾ ਬਣ ਕੇ ਬੈਠਾ ਏ, ਉਹਦੇ ਜੋ ਦੋ ਵਜ਼ੀਰ ਲਬ ਲੋਭ ਤੇ ਪਾਪ ਉਹ ਬਣ ਕੇ ਬੈਠੇ ਨੇ, ਝੂਠ ਪ੍ਰਧਾਨ ਬਣ ਕੇ ਬੈਠਾ ਏ, ਕਾਮ ਦਾ ਚੋਬਦਾਰ ਬਣ ਕੇ ਬੈਠਾ ਏ। ਇਹ ਸੰਸਾਰ ਤੇ ਜਿਹੜੀ ਰਾ ਪਰਜਾ ਏ, ਅੰਧੇ ਰਈਅਤ, ਇਹ ਸਾਰੀ ਅੰਨੀ ਹੋਈ ਪਈ ਹੈ, ਗਿਆਨ ਤੋਂ ਵਿਹੂਣੀ ਹੈ।
ਤੇ ਮੁਰਦਿਆਂ ਦੇ ਸਮਾਨ ਹੈ। ਅੱਗੇ ਫਿਰ ਜਿਹੜੇ ਧਰਮ ਦੇ ਠੇਕੇਦਾਰ ਨੇ ਉਹਨਾਂ ਦੀ ਗੱਲ ਸਤਿਗੁਰੂ ਸਾਹਿਬ ਜੀ ਦੱਸਦੇ ਨੇ। ਕਹਿੰਦੇ ਜਿਹੜੇ ਸੀ ਗਿਆਨੀ, ਜਿਨ੍ਹਾਂ ਦੇ ਕੋਲ ਸੀ ਗਿਆਨ, ਜਿਨ੍ਹਾਂ ਨੇ ਕਰਨੀ ਸੀ ਗਿਆਨ ਦੀ ਗੱਲ, ਉਹਨਾਂ ਨੇ ਕੀ ਕੀਤਾ? ਰਾਸਾਂ ਖੇਡਣੀਆਂ ਸ਼ੁਰੂ ਕਰ ਦਿੱਤੀਆਂ, ਆਪਣੇ ਆਪ ਨੂੰ ਹੀ ਅਵਤਾਰ ਬਣਾ ਲਿਆ। ਤੇ ਇਹ ਐਸੇ ਜਿਹੜੇ ਮੂਰਖ ਪੰਡਤ ਨੇ ਜਿਨ੍ਹਾਂ ਨੇ ਮਾਇਆ ਨੂੰ ਅੱਗੇ ਰੱਖਿਆ, ਧਰਮ ਤੇ ਗਵਾਈ ਲਿਆ। ਜਿਹੜੇ ਜਤੀ ਸਨ ਉਹਨਾਂ ਨੇ ਜੁਗਤ ਨੂੰ ਨਹੀਂ ਜਾਣਿਆ, ਸਾਰੇ ਹੀ ਆਪਣੇ ਆਪ ਨੂੰ ਪੂਰਾ ਆਖਣ ਲੱਗ ਪਏ, ਕਹਿੰਦੇ ਅਸੀਂ ਕਿਸੇ ਤੋਂ ਵੀ ਘੱਟ ਨਹੀਂ ਆ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ। ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਲੋਕ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਅੰਗ ਚਾਰ ਸੌ ਅਠਾਹਠ ਤੇ ਉਣਹੱਤਰ ਅੰਗ ਉੱਪਰ ਸੁਭਾਇਮਾਨ ਹੈ। ਮਹੱਲਾ ਪਹਿਲਾ। ਲਬ ਪਾਪ ਦੁਇ ਰਾਜਾ ਮਹਿਤਾ। ਲਬ ਕਹਿੰਦੇ ਨੇ ਲੋਭ ਨੂੰ। ਜਿੱਦਾਂ ਮੋਹ ਹੁੰਦਾ ਏ, ਮੋਹ ਦੇ ਵਿੱਚੋਂ ਹੀ ਲੋਭ ਨਿਕਲਦਾ ਏ। ਸਾਰਿਆਂ ਦੀ ਜਿਹੜੀ ਮਾਂ ਏ ਉਹ ਮੋਹ ਹੈ, ਇਹਨਾਂ ਵਿਸ਼ੇ ਵਿਕਾਰਾਂ ਦੀ। ਕਹਿੰਦੇ ਜਿਹੜਾ ਅਗਿਆਨ ਹੈ ਉਹ ਰਾਜਾ ਬਣ ਕੇ ਬੈਠਾ ਏ, ਉਹਦੇ ਦੋ ਵਜ਼ੀਰ ਨੇ, ਇੱਕ ਹੈ ਲੋਭ ਤੇ ਇੱਕ ਹੈ ਪਾਪ। ਤੋ ਅੱਗੇ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ, ਕੂੜ ਹੁਆ ਸਿਕਦਾਰ। ਤੇ ਜਿਸ ਪ੍ਰਕਾਰ ਪ੍ਰਧਾਨ ਹੁੰਦਾ ਏ ਉਸੇ ਪ੍ਰਕਾਰ ਇਹ ਜਿਹੜਾ ਝੂਠ ਹੈ ਪ੍ਰਧਾਨ ਹੋ ਪਿਆ ਏ। ਇਹ ਸਾਰੇ ਪਾਸੇ ਝੂਠ ਹੀ ਪ੍ਰਧਾਨ ਹੈ। ਜਿਹੜਾ ਲੋਭ ਹੈ ਤੇ ਪਾਪ ਹੈ, ਇਹਨੇ ਆਪਣਾ ਡੇਰਾ ਲਾਇਆ ਹੋਇਆ ਏ। ਕਾਮ ਨੇਬ ਸਦ ਪੁੱਛੀਐ। ਤੇ ਇੱਕ ਜਿੱਦਾਂ ਰਾਜੇ ਦਾ ਚੋਬਦਾਰ ਹੁੰਦਾ ਏ, ਜਿਹੜਾ ਰਾਜੇ ਦੇ ਅੱਗੇ ਅੱਗੇ ਚੱਲਦਾ ਏ, ਉਸੇ ਪ੍ਰਕਾਰ ਜਿਹੜਾ ਕਾਮ ਹੈ ਉਹ ਨੇਬ ਹੈ। ਨੇਬ ਤੋਂ ਭਾਵ ਚੋਬਦਾਰ। ਤੇ ਜਿਹੜਾ ਰਾਜਾ ਏ ਸਾਰਾ ਕੁਝ ਹੀ ਉਹਨੂੰ ਪੁੱਛ ਕੇ ਚੱਲਦਾ ਏ ਆਪਣੇ ਚੋਬਦਾਰ ਨੂੰ। ਬਹਿ ਬਹਿ ਕਰੇ ਵਿਚਾਰ। ਤੇ ਕਾਮ ਦੇ ਨਾਲ ਹੀ ਜਿਹੜਾ ਬੈਠ ਕੇ ਉਹ ਆਪਣੀ ਵਿਚਾਰ ਕਰਦਾ ਏ। ਇਸ ਸੰਸਾਰ ਤੇ ਇਹ ਵੇਖਣ ਨੂੰ ਮਿਲ ਹੀ ਰਿਹਾ ਏ। ਅੱਜ ਜੇ ਸੰਸਾਰ ਦੀ ਹਾਲਤ ਨੂੰ ਵੇਖਣਾ ਕਰੀਏ ਤੇ ਲੋਭ ਤੇ ਪਾਪ ਇਹ ਦੋਨੇ ਇਸ ਪ੍ਰਕਾਰ ਫੈਲੇ ਹੋਏ ਨੇ ਕਿ ਕਿਤੇ ਸੱਚ ਦਾ ਵਰਤਾਰਾ ਵੇਖਣ ਨੂੰ ਹੀ ਨਹੀਂ ਮਿਲਦਾ।
ਤੇ ਉਸ ਤੋਂ ਬਾਅਦ ਕੂੜ ਤੇ ਪ੍ਰਧਾਨ ਹੋਇਆ ਪਿਆ ਏ, ਝੂਠ ਹੀ ਚਾਰੇ ਪਾਸੇ ਹੈ, ਸੱਚ ਕਿਸੇ ਵਿਰਲੇ ਕੋਲ ਹੈ। ਤੇ ਉਸ ਤੋਂ ਬਾਅਦ ਅਗਿਆਨ ਮਨੁੱਖ ਨੂੰ ਤੇ ਹੈ, ਗਿਆਨ ਨਹੀਂ ਹੈ। ਤੇ ਅਗਿਆਨ ਹੋਣ ਦਾ ਕਾਰਨ ਇੱਕ ਇਹ ਵੀ ਹੈ ਕਿ ਮਨੁੱਖ ਨੂੰ ਕਾਮ ਨੇ ਦਬੋਚਿਆ ਹੋਇਆ ਏ, ਕਾਮ ਨੇ ਦੱਬਿਆ ਹੋਇਆ ਏ। ਕਾਮ ਦਾ ਐਸਾ ਪ੍ਰਭਾਵ ਹੈ ਕਿ ਜਿਹੜਾ ਮਨੁੱਖ ਉਹਦੇ ਕੋਲੋਂ ਨਿਕਲ ਨਹੀਂ ਰਿਹਾ। ਅੱਜ ਇਹ ਸੰਸਾਰ ਤੇ ਜਿਹੜੀ ਅਸ਼ਲੀਲਤਾ ਵੱਧਦੀ ਜਾ ਰਹੀ, ਇਹ ਵੇਖਣ ਨੂੰ ਮਿਲ ਰਹੀ ਹੈ, ਇਹ ਕਾਮ ਦਾ ਹੀ ਪ੍ਰਭਾਵ ਹੈ। ਇਸ ਪ੍ਰਕਾਰ ਇਹ ਕਲਯੁਗ ਦੀ ਦਸ਼ਾ ਬੜੀ ਭਿਆਨਕ ਹੈ। ਇਹ ਕਲਯੁਗ ਦੀ ਦਸ਼ਾ ਦੇ ਵਿੱਚ ਲੋਭ ਤੇ ਪਾਪ ਇਹ ਦੋਨੇ ਫੈਲੇ ਹੋਏ ਨੇ, ਝੂਠ ਦਾ ਪਸਾਰਾ ਪਸਰਿਆ ਹੋਇਆ ਪਿਆ ਏ, ਕਾਮ ਨੇ ਜਿਹੜਾ ਮਨੁੱਖਾਂ ਨੂੰ ਗਰਸਿਆ ਹੋਇਆ ਏ, ਕਿਤੇ ਵੀ ਸੱਚ ਨਹੀਂ ਦਿਸ ਰਿਹਾ। ਇਹ ਸਾਰੇ ਅਗਿਆਨ ਹੋਣ ਦੇ ਕਾਰਨ ਨੇ, ਮਨੁੱਖ ਨੂੰ ਗਿਆਨ ਨਹੀਂ ਹੈ ਨਾ। ਪਿਛਲੇ ਦੀਵਾਨਾਂ ਤੋਂ ਵੀ ਵਿਚਾਰ ਕਰਦੇ ਆ ਰਹੇ ਹਾਂ, ਕੱਲ ਵੀ ਵਿਚਾਰ ਕੀਤੀ ਸੀ ਕਿ ਗਿਆਨ ਤੋਂ ਬਗੈਰ ਮਨੁੱਖ ਤੇ ਪਸ਼ੂ ਦੇ ਵਿੱਚ ਕੋਈ ਫਰਕ ਨਹੀਂ ਹੈ। ਉਸੇ ਪ੍ਰਕਾਰ ਅਗਿਆਨ ਹੋਣ ਦੇ ਕਾਰਨ ਇਹ ਜਿਹੜਾ ਮਨੁੱਖ ਹੈ, ਮਨੁੱਖ ਤੇ ਇਹਨੇ ਲੋਭ ਨੇ, ਪਾਪ ਨੇ, ਝੂਠ ਨੇ, ਕਾਮ ਨੇ ਆਪਣਾ ਪ੍ਰਭਾਵ ਪਾਇਆ ਹੋਇਆ ਏ। ਸਾਰਾ ਕੁਝ ਹੀ ਇਹਨਾਂ ਅਗਿਆਨ ਦੇ ਕਾਰਨ ਇਹ ਨੇ, ਕਿਉਂਕਿ ਮਨੁੱਖ ਨੇ ਇਹਨਾਂ ਦਾ ਸਾਥ ਨਹੀਂ ਛੱਡਿਆ। ਅਗਿਆਨ ਆਪਣੇ ਆਪ ਨਹੀਂ ਹੈ, ਅਗਿਆਨ ਹੋਣ ਦਾ ਕਾਰਨ ਇਹ ਹੈ ਕਿ ਮਨੁੱਖ ਨੇ ਇਹਨਾਂ ਨੂੰ ਧਾਰਨ ਕੀਤਾ ਹੋਇਆ ਹੈ। ਜਿੱਦਾਂ ਸਤਿਗੁਰੂ ਸਾਹਿਬ ਜੀ ਪਾਵਨ ਗੁਰਬਾਣੀ ਦੇ ਅੰਦਰ ਦੱਸਦੇ ਹਨ ਕਿ ਜਿੱਦਾਂ ਇਹ ਮਨੁੱਖ ਇਹ ਸੰਸਾਰ ਤੇ ਜਦੋਂ ਬੱਚਾ ਆਉਂਦਾ ਏ ਨਾ, ਉਸ ਨੂੰ ਪਹਿਲਾਂ ਮੋਹ ਪੈਂਦਾ ਏ। ਮੋਹ ਸੰਸਾਰ ਤੇ ਹੋਰ ਕੋਈ ਚੀਜ਼ ਨਹੀਂ, ਸਭ ਤੋਂ ਪਹਿਲਾਂ ਜਿਹੜੀ ਹੈ ਗ੍ਰਸਦੀ ਮਨੁੱਖ ਨੂੰ ਸਭ ਤੋਂ ਪਹਿਲਾਂ ਆਉਂਦਾ ਏ ਮੋਹ। ਤੇ ਮੋਹ ਐਸਾ ਏ ਜਿਹੜਾ ਮਨੁੱਖ ਨੂੰ ਗ੍ਰਸ ਲੈਂਦਾ ਏ, ਤੇ ਮੋਹ ਦੇ ਨਾਲ ਹੀ ਇਹ ਸਾਰੀਆਂ ਚੀਜ਼ਾਂ ਨਿਕਲ ਆਉਂਦੀਆਂ ਨੇ। ਪਾਵਨ ਗੁਰਬਾਣੀ ਦੇ ਅੰਦਰ ਬਚਨ ਆਉਂਦਾ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁੱਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੈ ਖਾਣ ਪੀਣ ਕੀ ਆਸ, ਛੇਵੈ ਕਾਮ ਨ ਪੁੱਛੈ ਜਾਤ, ਸਤਵੈ ਸੰਝ ਕੀਆ ਘਰ ਵਾਸ। ਸਤਿਗੁਰੂ ਸਾਹਿਬ ਜੀ ਦੱਸਦੇ, ਪਹਿਲਾਂ ਇਹ ਜਿਹੜਾ ਮਨੁੱਖ ਹੈ ਉਹਦਾ ਮਾਤਾ ਦੇ ਦੁੱਧ ਦੇ ਨਾਲ ਜਿਹੜਾ ਪ੍ਰੇਮ ਪਿਆ, ਉਸ ਤੋਂ ਬਾਅਦ ਮਾਤਾ ਪਿਤਾ ਦੇ ਨਾਲ ਜਿਹੜਾ ਪ੍ਰੇਮ ਪਿਆ, ਉਸ ਤੋਂ ਬਾਅਦ ਜਿਹੜੇ ਭਰਾਤਾ ਸਨ, ਜਿਹੜੇ ਭਰਾ ਸਨ, ਰਿਸ਼ਤੇਦਾਰ ਸਨ, ਉਹਨਾਂ ਦੇ ਨਾਲ ਪ੍ਰੇਮ ਪਿਆ, ਖਾਣ ਪੀਣ ਦੇ ਵਿੱਚ ਲੱਗ ਗਿਆ, ਉਸ ਤੋਂ ਬਾਅਦ ਕਾਮ ਨੇ ਗ੍ਰਸ ਲਿਆ। ਇਸੇ ਪ੍ਰਕਾਰ ਇਹ ਮੋਹ ਦੇ ਵਿੱਚੋਂ ਹੀ ਹੌਲੀ ਹੌਲੀ ਜਿਹੜੇ ਸਾਰੇ ਵਿਕਾਰ ਮਨੁੱਖ ਨੂੰ ਗ੍ਰਸ ਰਹੇ ਨੇ ਤੇ ਇਹਨਾਂ ਦੇ ਵਿੱਚ ਗ੍ਰਸਿਆ ਜਾ ਰਿਹਾ ਹੈ ਅਗਿਆਨ ਦੇ ਕਾਰਨ, ਕਿਉਂਕਿ ਜਿੰਨਾ ਚਿਰ ਤੱਕ ਮਾਤਾ ਦੇ ਗਰਭ ਦੇ ਵਿੱਚ ਬੱਚਾ ਹੁੰਦਾ ਹੈ, ਓਨਾ ਚਿਰ ਤੱਕ ਦੋਨੇ ਹੱਥ ਜੋੜ ਕੇ ਬੇਨਤੀ ਕਰਦਾ, ਸਤਿਗੁਰੂ ਸਾਹਿਬ ਜੀ, ਅਰਦਾਸਾਂ ਬੇਨਤੀਆਂ ਕਰਦਾ, ਸਿਮਰਨ ਕਰਦਾ ਏ ਕਿ ਮੈਨੂੰ ਇਸ ਨਰਕ ਦੇ ਵਿੱਚੋਂ ਕੱਢ ਲਵੋ ਤੇ ਇਸ ਜਨਮ ਜਿਹੜਾ ਮੈਨੂੰ ਪ੍ਰਾਪਤ ਹੋਣਾ ਏ, ਸਾਰਾ ਜਨਮ ਹੀ ਮੈਂ ਆਪ ਜੀਆਂ ਦੀ ਬੰਦਗੀ ਕਰਾਂਗਾ। ਪਰ ਆਣ ਕੇ ਤੇ ਜਦੋਂ ਇਹਨਾਂ ਨੇ ਗ੍ਰਸ ਲਿਆ ਮਨੁੱਖ ਨੂੰ, ਤੇ ਫਿਰ ਤੇ ਬੰਦਗੀ ਹੁੰਦੀ ਨਹੀਂ, ਕਰਦਾ ਨਹੀਂ ਹੈ, ਕਿਉਂਕਿ ਮੋਹ ਪੈ ਜਾਂਦਾ ਹੈ ਇਹਨਾਂ ਵਸਤੂਆਂ ਦਾ। ਇਹਨਾਂ ਦੇ ਵਿੱਚੋਂ ਹੀ ਸਾਰੇ ਜਿਹੜੇ ਵਿਸ਼ੇ ਵਿਕਾਰ ਆਣ ਕੇ ਮਨੁੱਖ ਨੂੰ ਗ੍ਰਸ ਲੈਂਦੇ ਨੇ। ਤੇ ਜਦੋਂ ਇਹ ਵਿਸ਼ੇ ਵਿਕਾਰ ਗ੍ਰਸ ਲੈਂਦੇ ਨੇ ਲੋਭ ਦੇ ਕਾਰਨ, ਤੇ ਫਿਰ ਪਾਪ ਆਪ ਹੀ ਆ ਜਾਂਦਾ ਹੈ ਮਨੁੱਖ ਦੇ ਕੋਲ। ਇੱਕ ਹੁੰਦੀ ਹੈ ਧਰਮ ਦੀ ਕਿਰਤ ਕਰਨੀ, ਇੱਕ ਕਿਰਤ ਕਰਨੀ, ਤੇ ਜਿਹੜੀ ਕਿਰਤ ਹੈ ਉਹਦੇ ਵਿੱਚ ਪਾਪ ਆ ਸਕਦਾ ਏ, ਧਰਮ ਦੀ ਕਿਰਤ ਦੇ ਵਿੱਚ ਪਾਪ ਨਹੀਂ ਆ ਸਕਦਾ। ਜਦੋਂ ਇਹ ਪਾਪ ਕਿਰਤ ਦੇ ਵਿੱਚ ਆਇਆ ਤੇ ਤਾਂ ਹੀ ਪਾਪ ਦਾ ਇਹ ਜਿਹੜਾ ਪਸਾਰਾ ਵੱਧਦਾ ਏ। ਆਪਾਂ ਕਹਿ ਦਿੰਨੇ ਨਾ ਦਸਾਂ ਨੌਹਾਂ ਦੀ ਕਿਰਤ, ਤੇ ਦਸਾਂ ਨੌਹਾਂ ਤੋਂ ਭਾਵ ਕਿ ਆਪਣੇ ਜਿਹੜੇ ਦੋਨਾਂ ਹੱਥਾਂ ਦੇ ਦਸ ਨੌ ਨੇ ਉਹਨਾਂ ਦੀ ਕਿਰਤ। ਹੁਣ ਇਹਦੇ ਨਾਲ ਮਨੁੱਖ ਮਾੜੀ ਕਿਰਤ ਵੀ ਕਰਦਾ ਏ ਤੇ ਚੰਗੀ ਕਿਰਤ ਵੀ ਕਰਦਾ ਏ, ਪਰ ਸਤਿਗੁਰੂ ਸਾਹਿਬ ਜੀਆਂ ਦੀ ਦਰਗਾਹ ਦੇ ਵਿੱਚ ਪ੍ਰਵਾਨ ਕਿਹੜੀ ਹੈ? ਦਸਾਂ ਨੌਹਾਂ ਦੀ ਧਰਮ ਦੀ ਕਿਰਤ। ਜੇ ਮਨੁੱਖ ਨੇ ਧਰਮ ਧਾਰਨ ਕੀਤਾ ਏ, ਧਰਮ ਦੇ ਅਨੁਸਾਰ ਹੀ ਹੋ ਕੇ ਕਿਰਤ ਕਰ ਰਿਹਾ ਏ, ਤੇ ਫਿਰ ਪਾਪ ਨਹੀਂ ਗ੍ਰਸਦਾ, ਪਾਪ ਨਹੀਂ ਮਨੁੱਖ ਦੇ ਕੋਲ ਆਉਂਦਾ। ਕਿਰਤ ਦੇ ਵਿੱਚ ਜਦੋਂ ਪਾਪ ਆ ਗਿਆ ਤੇ ਫਿਰ ਇਹ ਵਿਸ਼ੇ ਵਿਕਾਰ ਹੋਰ ਪ੍ਰਬਲ ਹੋ ਜਾਂਦੇ ਨੇ। ਇਸ ਕਰਕੇ ਇਹ ਸੰਸਾਰ ਤੇ ਜੇ ਮਨੁੱਖ ਨੂੰ ਗ੍ਰਸਣ ਵਾਲੇ ਨੇ ਇਹ ਦੋ ਹੀ ਨੇ, ਇੱਕ ਲੋਭ ਤੇ ਇੱਕ ਪਾਪ। ਲੋਭ ਨੇ ਮਨੁੱਖ ਨੂੰ ਸਾਰੇ ਸੰਸਾਰਿਕ ਰਿਸ਼ਤਿਆਂ ਦੇ ਵਿੱਚ, ਬੰਧਨਾਂ ਦੇ ਵਿੱਚ ਆ ਗਿਆ, ਤੇ ਜਿਹੜੀ ਕਿਰਤ ਮਨੁੱਖ ਨੇ ਕਰਨੀ ਸੀ ਉਹਦੇ ਵਿੱਚ ਪਾਪ ਆ ਗਿਆ। ਇਹ ਦੋਨਾਂ ਨੇ ਮਨੁੱਖ ਨੂੰ ਖੱਜਲ ਖਰਾਬ ਕਰ ਦਿੱਤਾ। ਤੋ ਜਦੋਂ ਪਾਪ ਤੇ ਲੋਭ ਦੋਨੇ ਆ ਗਏ ਤੇ ਫਿਰ ਝੂਠ ਨੇ ਤੇ ਪ੍ਰਧਾਨ ਹੋਣਾ ਹੀ ਹੈ, ਝੂਠ ਵਾਪਰਨਾ ਹੀ। ਜਦੋਂ ਧਰਮ ਦੀ ਕਿਰਤ ਨਾ ਹੋਈ, ਧਰਮ ਦੇ ਕੰਮ ਨਾ ਕੀਤੇ, ਤੇ ਫਿਰ ਤੇ ਝੂਠ ਹੀ ਵਾਪਰਨਾ ਹੈ ਨਾ। ਜੇ ਮਨੁੱਖ ਨੇ ਮਾਰਨੀਆਂ ਠੱਗੀਆਂ ਤੇ ਠੱਗੀ ਮਾਰ ਕੇ ਉਹਨੂੰ ਲੁਕਾਉਣ ਦੇ ਲਈ ਫਿਰ ਝੂਠ ਦਾ ਆਸਰਾ ਲੈਣਾ ਪਵੇਗਾ। ਜੇ ਕਰੇਗਾ ਧਰਮ ਦੀ ਕਿਰਤ ਤੇ ਫਿਰ ਤੇ ਸੱਚ ਦੇ ਆਸਰੇ ਚੱਲਣਾ ਪਵੇਗਾ ਨਾ, ਫਿਰ ਝੂਠ ਬੋਲਣ ਦੀ ਨਹੀਂ ਲੋੜ ਪਵੇਗੀ। ਇਸੇ ਪ੍ਰਕਾਰ ਜਦੋਂ ਲੋਭ ਤੇ ਪਾਪ ਨੇ ਆਣ ਕੇ ਮਨੁੱਖ ਨੂੰ ਗਰਸਿਆ ਤੇ ਉਹਦੇ ਨਾਲ ਫਿਰ ਝੂਠ ਆਪਣੇ ਆਪ ਹੀ ਆ ਗਿਆ। ਤੇ ਇਹਨੇ ਵਿਸ਼ੇ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਮਨੁੱਖ, ਕਾਮ ਨੇ ਗਰਸ ਲਿਆ ਮਨੁੱਖ ਨੂੰ। ਕਾਮ ਦੇ ਵਿੱਚ ਮਨੁੱਖ ਜਦੋਂ ਫਸ ਗਿਆ ਤੇ ਕਾਮ ਦੇ ਨਾਲ ਹੀ ਫਿਰ ਬਹਿ ਬਹਿ ਕੇ ਵਿਚਾਰਾ ਕਰਦਾ ਏ। ਇਹ ਜਿਹੜਾ ਮਨ ਹੈ ਨਾ ਮਨ, ਇਹ ਸੈਂਟਰ ਦੇ ਵਿੱਚ ਹੈ। ਇੱਕ ਬੰਨੇ ਹੈ ਸਰੀਰ, ਇੱਕ ਬੰਨੇ ਹੈ ਆਤਮਾ। ਜੇ ਆਪਾਂ ਮਨ ਨੂੰ ਆਤਮਾ ਦੇ ਨਾਲ ਜੋੜ ਲਿਆ, ਆਤਮਾ ਦੇ ਬੰਨੇ ਲਾ ਲਿਆ, ਤੇ ਫਿਰ ਸਮਝ ਲਓ ਕਿ ਇਹ ਫਿਰ ਪਰਮਾਤਮਾ ਨਾਲ ਮਿਲ ਜਾਵੇਗਾ। ਤੇ ਜੇ ਇਹੀ ਮਨ ਨੂੰ ਆਪਾਂ ਸਰੀਰ ਦੇ ਮਗਰ ਲਾ ਲਿਆ ਤੇ ਫਿਰ ਸਮਝ ਲਵੋ ਕਿ ਇਹ ਜਿਹੜਾ ਆਪਣਾ ਮਨ ਹੈ ਇਹ ਆਪਾਂ ਨੂੰ ਵਿਕਾਰਾਂ ਵੱਲ ਲੈ ਜਾਵੇਗਾ। ਸੋ ਵੇਖੋ, ਜਿਹੜਾ ਵਿਕਾਰ ਭੋਗਣ ਵਾਲਾ ਏ ਉਹ ਵੀ ਆਪਣਾ ਸਰੀਰ ਹੈ, ਪਰ ਸਰੀਰ ਨੂੰ ਆਣ ਕੇ ਦੁੱਖ ਨਹੀਂ ਝੇਲਣੇ ਪੈਂਦੇ। ਦੁੱਖ ਆਣ ਕੇ ਸਾਰੇ ਸੂਖਮ ਸਰੀਰ ਤੇ ਆਉਂਦੇ ਨੇ, ਮਨ ਤੇ ਆਉਂਦੇ ਨੇ। ਜਿਹੜੇ ਸਤਾਰਾਂ ਤੱਤ ਨੇ ਉਹਨਾਂ ਤੇ ਆਣ ਕੇ ਦੁੱਖ ਝੇਲਣੇ ਪੈਂਦੇ ਨੇ ਇਹ ਆਪਣੇ ਸਰੀਰ ਤੇ, ਕਿਉਂਕਿ ਅੱਖਾਂ ਦੇ ਨਾਲ ਵੇਖੋ ਮਾੜਾ ਚੀਜ਼ਾਂ ਵੇਖੀਆਂ ਤੇ ਉਹਦੇ ਨਾਲ ਕੀ ਹੋਇਆ, ਤੇ ਜਦੋਂ ਮਨੁੱਖ ਇਹਨਾਂ ਅੱਖਾਂ ਨਾਲ ਮਾੜੀਆਂ ਚੀਜ਼ਾਂ ਵੇਂਹਦਾ, ਉਸ ਤੋਂ ਬਾਅਦ ਅੱਖਾਂ ਦੀ ਰੋਸ਼ਨੀ ਪਹਿਲਾਂ ਚਲੇ ਜਾਂਦੀ ਹੈ। ਜਦੋਂ ਮਨੁੱਖ ਬਜ਼ੁਰਗ ਹੁੰਦਾ ਏ ਉਦੋਂ ਰੋਸ਼ਨੀ ਪਹਿਲਾਂ ਚਲੀ ਗਈ, ਉਸ ਤੋਂ ਬਾਅਦ ਕੰਨਾਂ ਨੇ ਸੁਣਨਾ ਬੰਦ ਕਰ ਦਿੱਤਾ, ਕੰਨਾਂ ਦੇ ਨਾਲ ਮਾੜਾ ਸੁਣਿਆ, ਕੰਨਾਂ ਨੇ ਵੀ ਸੁਣਨਾ ਬੰਦ ਕਰ ਦਿੱਤਾ। ਜਿਹੜੀ ਜੀਭਾ ਚੱਲਦੀ ਸੀ ਜਿਹਦੇ ਨਾਲ ਇਹ ਵਿਸ਼ਟਾ ਵਾਲੇ ਜਿਹੜੇ ਗੰਦੇ ਵਚਨ ਬੋਲਦਾ ਸੀ, ਉਹ ਵੀ ਇੱਕ ਦਿਨ ਚੱਲਣੀ ਬੰਦ ਹੋ ਗਈ। ਇਹਨਾਂ ਦੇ ਨਾਲ ਹੀ ਤੇ ਵਿਕਾਰ ਭੋਗ ਰਿਹਾ ਸੀ, ਹੱਥਾਂ ਦੇ ਨਾਲ ਹੀ ਵਿਕਾਰ ਭੋਗ ਰਿਹਾ ਸੀ, ਇੰਦਰੀਆਂ ਦੇ ਨਾਲ ਹੀ ਵਿਕਾਰ ਭੋਗ ਰਿਹਾ ਸੀ। ਪਰ ਜਦੋਂ ਇਹ ਸੰਸਾਰ ਤੇ ਆਣ ਕੇ ਇਹਨਾਂ ਦੇ ਨਾਲ ਵਿਕਾਰ ਭੋਗੇ, ਇਹ ਵੀ ਮਨੁੱਖ ਦੇ ਨਾਲ ਅੰਤ ਸਮੇਂ ਤੱਕ ਨਹੀਂ ਗਏ। ਇਹ ਸੋਚ ਕੇ ਵੇਖਣਾ ਚਾਹੀਦਾ ਏ। ਅੰਤ ਜਿਹੜਾ ਲੇਖਾ ਤੇ ਉਹ ਮਨੁੱਖ ਨੂੰ ਹੀ ਦੇਣਾ ਪਿਆ ਨਾ, ਉਹ ਲੇਖਾ ਦੇਣ ਦੇ ਵਿੱਚ ਇਹਨਾਂ ਨੇ ਵੀ ਸਹਾਇਤਾ ਨਹੀਂ ਕੀਤੀ। ਅੱਖਾਂ ਵੀ ਨਹੀਂ ਕੰਮ ਆਈਆਂ, ਨਾ ਹੱਥ ਕੰਮ ਆਏ, ਨਾ ਨੱਕ ਕੰਮ ਆਏ, ਨਾ ਜੀਭ ਕੰਮ ਆਈ। ਇਸੇ ਪ੍ਰਕਾਰ ਇਹਨਾਂ ਨੇ ਕਿਸੇ ਨੇ ਕੰਮ ਨਹੀਂ ਆਉਣਾ, ਅਖੀਰ ਤੇ ਲੇਖਾ ਮਨ ਨੂੰ ਦੇਣਾ ਪੈਣਾ ਏ। ਪਰ ਮਨੁੱਖ ਲੋਭ ਦੇ ਵਿੱਚ, ਪਾਪ ਦੇ ਵਿੱਚ, ਝੂਠ ਦੇ ਵਿੱਚ, ਕਾਮ ਦੇ ਵਿੱਚ ਫਸਿਆ ਹੋਇਆ ਇਹ ਪਾਪ ਕਮਾਈ ਜਾ ਰਿਹਾ ਏ। ਇਸ ਸੰਸਾਰ ਤੇ ਆਣ ਕੇ ਅਗਿਆਨ ਦੇ ਵੱਸ ਹੋਇਆ ਪਿਆ ਏ। ਇਸ ਪ੍ਰਕਾਰ ਇਹ ਕਲਯੁਗ ਦੀ ਹਾਲਤ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰ ਰਹੇ ਨੇ। ਅੰਧੀ ਰਈਅਤ ਗਿਆਨ ਵਿਹੂਣੀ, ਅੰਧੀ ਤੋਂ ਭਾਵ ਅੰਨੀ, ਰਈਅਤ ਕਹਿ ਦਿੰਦੇ ਨੇ ਪਰਜਾ ਨੂੰ। ਇਹ ਸੰਸਾਰ ਦੇ ਜਿਹੜੇ ਲੋਕ ਰਹਿਣ ਵਾਲੇ ਨੇ ਨਾ, ਸਾਰੀ ਪਰਜਾ ਗਿਆਨ ਤੋਂ ਵਿਹੂਣੀ, ਅਗਿਆਨ ਦੇ ਵਸ ਸਾਰੀ ਅੰਨੀ ਹੋਈ ਪਈ ਹੈ ਪਰਜਾ। ਭਾਹੇ ਭਰੇ ਮੁਰਦਾਰ, ਤੇ ਇਹ ਮੁਰਦਿਆਂ ਦੇ ਵਾਂਗ ਹੈ। ਜਦੋਂ ਗਿਆਨ ਦੇ ਵੱਸ ਹੈ, ਗਿਆਨ ਨਹੀਂ ਹੈ, ਤੇ ਫਿਰ ਤੇ ਮੁਰਦਿਆਂ ਦੇ ਵਾਂਗ ਹੀ ਹੈ ਨਾ। ਗਿਆਨੀ ਨੱਚਹਿ ਵਾਜੇ ਵਾਵਹੇ, ਜਿਹੜੇ ਗਿਆਨੀ ਸਨ, ਜਿਨ੍ਹਾਂ ਨੂੰ ਗਿਆਨ ਸੀ, ਉਹ ਨਾ ਰਾਸ ਧਾਰਨ ਕਰਕੇ ਆਪਣੇ ਆਪ ਨੂੰ ਅਵਤਾਰ ਸਮਝ ਕੇ ਤੇ ਨੱਚਦੇ ਨੇ, ਵਾਜੇ ਵਜਾਉਂਦੇ ਨੇ। ਰੂਪ ਕਰੇ ਸਿਗਾਰ, ਆਪਣੇ ਆਪ ਨੂੰ ਸੋਹਣਾ ਦੱਸਦੇ ਹੋਏ ਨਾ ਆਪਣੇ ਰੂਪ ਦਾ ਸ਼ਿੰਗਾਰ ਵਿਖਾਉਂਦੇ ਨੇ। ਉੱਚੇ ਕੂਕਹੇ ਵਾਦਾ ਗਾਵਹੇ, ਫਿਰ ਨਾ ਇਹ ਰਾਸਾਂ ਧਾਰਨ ਕਰਕੇ ਕ੍ਰਿਸ਼ਨ ਬਣ ਕੇ, ਰਾਮ ਜੀ ਬਣ ਕੇ ਤੇ ਉੱਚੀ ਉੱਚੀ ਕੂਕਦੇ ਨੇ, ਵਾਦਾ ਗਾਵੇ ਤੇ ਬਹੁਤ ਇਹ ਗਾਣੇ ਗਾਉਂਦੇ ਨੇ। ਜੋਧਾ ਕਾ ਵਿਚਾਰ, ਤੇ ਜਿਹੜੇ ਯੋਧੇ ਨੇ ਉਹਨਾਂ ਦੀਆਂ ਗੱਲਾਂ ਸੁਣਾਉਂਦੇ ਨੇ। ਆਪ ਤੇ ਰਾਸਾਂ ਧਾਰਨ ਕੀਤੀਆਂ ਨੇ, ਆਪ ਹੀ ਉਹਨਾਂ ਨੂੰ ਪੱਲੇ ਨਹੀਂ ਬੰਨਿਆ ਇਹਨਾਂ ਨੇ। ਮੂਰਖ ਪੰਡਿਤ ਹਿਕਮਤ ਹੁਜਤ, ਤੇ ਜਿਹੜੇ ਜਿਨ੍ਹਾਂ ਨੇ ਆਪਣਾ ਮੂੰਹ ਹੀ ਅੱਗੇ ਰੱਖਿਆ ਏ ਮੂਰਖ, ਉਹ ਜਿਹੜੇ ਪੰਡਤ ਨੇ ਜਿਨ੍ਹਾਂ ਦੇ ਕੋਲ ਗੁਣਾਂ ਦੀ ਪੰਡ ਤੇ ਹੈ, ਪਰ ਉਹਨਾਂ ਨੇ ਮੋਹ ਦੇ ਵਿੱਚ, ਅਗਿਆਨ ਦੇ ਵਿੱਚ ਆਣ ਕੇ ਸੰਜੈ ਕਰੇ ਪਿਆਰ, ਸੰਜੈ ਭਾਵ ਮਾਇਆ ਦੇ ਨਾਲ ਹੀ ਪ੍ਰੇਮ ਪਾਇਆ ਉਹਨਾਂ ਨੇ ਆਣ ਕੇ ਸੰਸਾਰ ਤੇ। ਉਹ ਜਿਹੜੇ ਮੂਰਖ ਹਨ, ਉਹਨਾਂ ਨੇ ਮਾਇਆ ਦੇ ਨਾਲ ਪ੍ਰੇਮ ਪਾਇਆ, ਮਾਇਆ ਦੇ ਵਿੱਚ ਫਸੇ ਹੋਏ ਹਨ। ਧਰਮੀ ਧਰਮ ਕਰਹਿ ਗਾਵਾਵਹੇ, ਅੱਜ ਜਿਹੜੇ ਇਸ ਸੰਸਾਰ ਤੇ ਆਣ ਕੇ ਧਰਮ ਦੇ ਕਿਰਤ ਕਰਦੇ ਨੇ, ਜਾਂ ਧਰਮ ਦੇ ਕੰਮ ਕਰਦੇ ਨੇ ਨਾ, ਉਹ ਵੀ ਆਪਣੀ ਜਿਹੜੀ ਕਿਰਤ ਗਵਾਈ ਜਾ ਰਹੇ ਨੇ। ਕਿਸ ਪ੍ਰਕਾਰ? ਅੱਜ ਜੇ ਆਪਾਂ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਪਾਸ ਕਿਤੇ ਅਰਦਾਸ ਬੇਨਤੀ ਕਰਾਉਂਦੇ ਆ ਤੇ ਇਹ ਕਹਿੰਦੇ ਆ ਸਾਨੂੰ ਆਹ ਦੇ ਦਿਓ, ਆਹ ਪੁੱਤ ਦੇ ਦਿਓ, ਆਹ ਜਿਹੜੀਆਂ ਇੱਥੇ ਸੰਸਾਰਕ ਲੋੜਾਂ ਨੇ ਉਹਦੇ ਵਾਸਤੇ ਅਰਦਾਸ ਬੇਨਤੀ ਕਰਾਉਂਦੇ, ਜਾਂ ਕਿਸੇ ਮਹਾਂਪੁਰਸ਼ਾਂ ਨੂੰ ਘਰ ਦੇ ਵਿੱਚ ਖੜਦੇ ਹਾਂ, ਜਾਂ ਸਤਿਗੁਰੂ ਸਾਹਿਬ ਜੀਆਂ ਦਾ ਸਰੂਪ ਖੜਦੇ ਹਾਂ, ਬਾਣੀ ਪੜ੍ਹਾਉਂਦੇ ਹਾਂ ਤੇ ਅਖੀਰ ਤੇ ਅਰਦਾਸ ਇਹੀ ਕਰਦੇ ਹਾਂ। ਇਸ ਤੋਂ ਭਾਵ ਜਿਹੜਾ ਆਪਾਂ ਨੂੰ ਇਹਨਾਂ ਦਾ ਫਲ ਲੱਗਣਾ ਸੀ ਉਹ ਫਲ ਵੀ ਇੱਥੇ ਹੀ ਰਹਿ ਗਿਆ ਇਹਨਾਂ ਵਸਤੂਆਂ ਦੀ ਪ੍ਰਾਪਤੀ ਦੇ ਲਈ। ਤੋ ਜਿਹੜੇ ਧਰਮੀ ਨੇ ਉਹ ਆਪਣੇ ਧਰਮ ਦੇ ਕਾਰਜ ਕਰਕੇ ਵੀ ਗਵਾਈ ਜਾ ਰਹੇ ਨੇ। ਮੰਗਹੇ ਮੋਖ ਦਵਾਰ, ਤੇ ਫਿਰ ਸਤਿਗੁਰੂ ਸਾਹਿਬ ਜੀਆਂ ਤੋਂ ਅੰਤ ਤੇ ਮੋਖ ਮੰਗਦੇ ਨੇ, ਕਹਿੰਦੇ ਮੁਕਤੀ, ਮੁਕਤੀ ਦਾ ਦਰਵਾਜ਼ਾ ਸਾਨੂੰ ਦਵੋ। ਤੇ ਉਸ ਵੇਲੇ ਫਿਰ ਕਿੱਦਾਂ ਮੁਕਤੀ ਮਿਲ ਜਾਣੀ ਜਦੋਂ ਧਰਮ ਦੇ ਕਾਰਜ ਸਾਰੇ ਇੱਥੇ ਸੰਸਾਰ ਤੇ ਲਾਤੇ, ਇਹ ਸੰਸਾਰਕ ਕੰਮਾਂ ਦੇ ਵਿੱਚ ਲਾ ਦਿੱਤੇ। ਤੋ ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਧਰਮੀ ਨੇ ਉਹ ਆਪਣਾ ਧਰਮ ਗਵਾਈ ਜਾ ਰਹੇ ਨੇ, ਇਹ ਸੰਸਾਰਕ ਬੰਧਨਾਂ ਦੇ ਵਿੱਚ ਫਸੇ ਹੋਏ ਤੇ ਅਖੀਰ ਤੇ ਮੁਕਤੀ ਮੰਗਦੇ ਹਨ।
ਜਤੀ ਸਦਾ ਵਹੇ ਜੁਗਤ ਨਾ ਜਾਣਹਿ। ਜਿਹੜੇ ਆਪਣੇ ਆਪ ਨੂੰ ਜਤੀ ਸਦਾਉਣ ਵਾਲੇ ਕਿ ਅਸੀਂ ਜਤੀ ਹਾਂ, ਉਹ ਜੁਗਤ ਨੂੰ ਨਹੀਂ ਜਾਣਦੇ। ਛੱਡ ਬਹੇ ਘਰ-ਬਾਰ, ਆਪਣਾ ਘਰ-ਬਾਰ ਤਿਆਗ ਕਰਕੇ ਤੇ ਜੰਗਲਾਂ ਵਿੱਚ ਜਾ ਬਹਿੰਦੇ ਨੇ। ਦਸ਼ਮੇਸ਼ ਪਿਤਾ ਨੂੰ ਪਿਤਾ ਨੂੰ ਪੁੱਛੀਏ ਕਿ ਜਤੀ ਕੌਣ ਹੈ, ਸੰਨਿਆਸ ਕਿਸ ਪ੍ਰਕਾਰ ਦਾ ਧਾਰਨ ਕਰਨਾ ਏ, ਤੋ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ, ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹਿ ਉਦਾਸਾ। ਜਤ ਕੀ ਜਟਾ ਜੋਗ ਕੋ ਮੱਜਨ, ਨੇਮ ਕੇ ਨਖਨ ਬੜਾਓ, ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ ਲਗਾਓ। ਅਲਪ ਆਹਾਰ ਸੁਲਪ ਸੀ ਨਿੰਦਰਾ, ਦਇਆ ਸ਼ਮਾ ਤਨ ਪ੍ਰੀਤ, ਸੀਲ ਸੰਤੋਖ ਸਦਾ ਨਿਰਬਾਹਿਬੋ ਹੋਵੈਬੋ ਤ੍ਰੈਗੁਣ ਅਤੀਤ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ ਕਿ ਹੇ ਮਨੁੱਖ, ਸੰਨਿਆਸ ਐਸਾ ਸਮਝਣਾ ਕਰ, ਆਪਣੇ ਘਰ ਨੂੰ ਹੀ ਜੰਗਲ ਦੀ ਨਿਆਈ ਸਮਝਣਾ ਕਰ, ਇਹਨਾਂ ਦੇ ਨਾਲ ਪ੍ਰੇਮ ਨਾ ਕਰਨਾ ਕਰ ਤੇ ਮਨ ਦੇ ਵਿੱਚ ਉਦਾਸ ਰਹਿਣਾ ਸਿੱਖ, ਪ੍ਰਮਾਤਮਾ ਦੇ ਨਾਲ ਪ੍ਰੇਮ ਕਰਨਾ ਸਿੱਖ। ਜਤ ਕੀ ਜਟਾ ਜੋਗ ਕੋ ਮੱਜਨ, ਜਿਹੜੀਆਂ ਤੂੰ ਜਟਾਵਾਂ ਵਧਾਉਣੀਆਂ ਨੇ ਉਹ ਜਤ ਦੀਆਂ ਵਧਾਉਣੀਆਂ ਕਰ, ਜਤ ਧਾਰਨ ਕਰ ਤੇ ਆਪਣਾ ਨੇਮ ਧਾਰਨ ਕਰ। ਤੇ ਇਸ ਪ੍ਰਕਾਰ ਜਿਹੜਾ ਤੂੰ ਜੰਗਲਾਂ ਦੇ ਜਾ ਕੇ ਨਗਨ ਰਹਿਣਾ ਹੈ ਨਾ, ਉਹਦੇ ਲਈ ਤੂੰ ਆਪਣਾ ਨੇਮ ਧਾਰਨ ਕਰਨਾ ਕਰ, ਐਸਾ ਸੰਨਿਆਸ ਕਰਨਾ ਕਰ। ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ। ਤੇ ਜਿਹੜੇ ਜਤੀ ਨੇ, ਆਪਣੇ ਆਪ ਨੂੰ ਜਤੀ ਕਹਿਣ ਵਾਲੇ, ਉਹ ਜੁਗਤ ਨੂੰ ਜਾਣਦੇ ਨਹੀਂ ਤੇ ਘਰ-ਬਾਰ ਤਿਆਗ ਕਰਕੇ ਬਹਿ ਜਾਂਦੇ ਨੇ। ਸਭ ਕੋ ਪੂਰਾ ਆਪੇ ਹੋਵੈ, ਘਟ ਨਾ ਕੋਈ ਆਖੈ। ਆਪਣੇ ਆਪ ਨੂੰ ਹੀ ਸਾਰਾ ਪੂਰੇ ਕਹਿ ਜਾਂਦੇ ਕਿ ਅਸੀਂ ਜਤੀ ਹੋ ਗਏ, ਅਸੀਂ ਪੰਡਤ ਹੋ ਗਏ, ਅਸੀਂ ਗਿਆਨੀ ਹੋ ਗਏ। ਸਾਰੇ ਆਪਣੇ ਆਪ ਨੂੰ ਆਪਣੇ ਆਪ ਹੀ ਵੱਡਾ ਕਹੀ ਜਾ ਰਹੇ ਨੇ। ਕਿਸੇ ਨੂੰ ਨਹੀਂ ਪਤਾ ਕਿ ਇਸ ਸੰਸਾਰ ਤੇ ਪੂਰਾ ਕੌਣ ਹੈ। ਪੂਰਾ ਤੇ ਇੱਕ ਹੈ, ਉਹ ਪ੍ਰਮਾਤਮਾ ਹੈ, ਹੋਰ ਇਸ ਸੰਸਾਰ ਤੇ ਕੋਈ ਪੂਰਾ ਹੀ ਨਹੀਂ ਹੈ। ਇਸ ਕਰਕੇ ਪ੍ਰਮਾਤਮਾ ਆਪ ਪੂਰਾ ਹੈ, ਪਰ ਜਿਹੜਾ ਮਨੁੱਖ ਹੈ ਸੰਸਾਰ ਤੇ ਕਲਯੁਗ ਦੇ ਵਰਤਾਰੇ ਦੇ ਵਿੱਚ ਆਪਣੇ ਆਪ ਨੂੰ ਹੀ ਪੂਰਾ ਦੱਸ ਰਿਹਾ ਹੈ। ਘੱਟ ਨਾ ਕੋਈ ਆਖੈ, ਕੋਈ ਵੀ ਆਪਣੇ ਆਪ ਨੂੰ ਘੱਟ ਨਹੀਂ ਦੱਸਦਾ। ਪਤ ਪਰਵਾਣਾ ਪਿੱਛੈ ਪਾਈਐ, ਤਾ ਨਾਨਕ ਤੋਲਿਆ ਜਾਪੈ। ਇਸ ਕਰਕੇ ਇਹ ਜਿਹੜੀ ਪਤ, ਜਿਹੜੀ ਇੱਜ਼ਤ ਹੈ, ਪਰਵਾਣਾ ਪ੍ਰਵਾਨਣ ਤੋਂ ਭਾਵ ਜਿਹੜਾ ਹੁਕਮ ਹੈ, ਪਿੱਛੇ ਪਾਈਏ। ਜੇ ਕਿਰਤ ਕਰਾਂਗੇ ਚੰਗੀ, ਜੇ ਪਰਮਾਤਮਾ ਦਾ ਨਾਮ ਜਪਾਂਗੇ ਤਾਂ ਹੀ ਇਹ ਜਿਹੜੀ ਪੱਤ ਹੈ ਇਹ ਬਚਣੀ ਹੈ, ਤੇ ਤਾਂ ਹੀ ਇਹ ਜਿਹੜਾ ਪਰਵਾਨਾ ਸਤਿਗੁਰੂ ਸਾਹਿਬ ਜੀਆਂ ਦੀ ਦਰਗਾਹ ਵਿੱਚ ਜਾਣਾ ਏ, ਕਿਉਂਕਿ ਇੱਥੇ ਤੇ ਜੋ ਕੁਝ ਮਨੁੱਖ ਕਰਦਾ ਏ ਉਹਦਾ ਫਲ ਮਨੁੱਖ ਨੂੰ ਭੋਗਣਾ ਪੈਂਦਾ ਏ। ਸੋ ਸਤਿਗੁਰੂ ਸਾਹਿਬ ਜੀ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਣ ਦਾ ਯਤਨ ਕਰਦੇ ਨੇ।
ਸੋ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਸਭ ਕੋ ਪੂਰਾ ਆਪੇ ਹੋਵੈ, ਘਟ ਨ ਕੋਈ ਆਖੈ, ਪਤ ਪਰਵਾਣਾ ਪਿਛੈ ਪਾਈਐ, ਤਾ ਨਾਨਕ ਤੋਲਿਆ।